ਮਨਾ ਵਿਰਲਿਆਂ ਦੀ ਕਤਾਰ ਵਿੱਚ ਆ ਜਾ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਤੇ ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਕਹਿੰਦੇ ਮੁੜ ਕੇ ਕਦੇ ਦੁੱਖ ਨਹੀਂ ਲੱਗਣਾ, ਗੁਰਾਂ ਦੀ ਸ਼ਰਨ ਐਸੀ ਹੈ। ਵੱਡੇ ਦੁੱਖ ਨੇ ਜਨਮ ਤੇ ਮਰਨ ਦੇ, ਗਰਭ ਦਾ ਦੁੱਖ ਵੱਡਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਜਿਨ੍ਹਾਂ ਨੇ ਕਹਿ ਦਿੱਤਾ ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਕਹਿੰਦੇ ਇੰਨਾ ਵੀ ਕਹਿ ਦਿੱਤਾ ਤੇ ਉਹ ਮੁੜ ਕੇ ਗਰਭ ਵਿੱਚ ਨਹੀਂ ਆਉਂਦਾ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਕਹਿੰਦੇ ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਸੁਣ ਲਿਆ ਹੈ, ਭਾਵ ਬਾਣੀ ਨੂੰ ਸੁਣ ਲਿਆ, ਜਿਨ੍ਹਾਂ ਨੇ ਬਾਣੀ ਦੇ ਦਰਸ਼ਨ ਕਰ ਲਏ, ਗੁਰਾਂ ਨੂੰ ਪੇਖ ਲਿਆ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਕਹਿੰਦੇ ਫਿਰ ਗਰਭ ਵਿੱਚ ਨਹੀਂ ਆਉਂਦੇ, ਉਹ ਜਨਮ ਦੇ ਵਿੱਚ ਨਹੀਂ ਆਉਂਦੇ। ਸੋ ਜਿਹਦਾ ਜਨਮ ਹੈ ਨਹੀਂ, ਉਹਦਾ ਮਰਨ ਕਿੱਥੋਂ? ਜਿਹਦਾ ਜਨਮ ਹੈ ਉਸੇ ਦੇ ਹੀ ਮਰਨ ਹੈ। ਸੋ ਸਾਧ ਸੰਗਤ ਜੀ, ਇਹ ਵੱਡੇ ਦੁੱਖ ਨੇ ਜਨਮ ਤੇ ਮਰਨ ਦੇ, ਇਹ ਬਹੁੜ ਦੁੱਖ ਨਾ ਹੋਈ, ਮੁੜ ਕੇ ਦੁੱਖ ਨਹੀਂ ਲੱਗਦੇ ਜਦੋਂ ਅਸੀਂ ਗੁਰਾਂ ਦੀ ਸ਼ਰਨ ਪੈ ਜਾਈਏ, ਸਿਮਰਨ ਦੇ ਅਭਿਆਸੀ ਬਣ ਜਾਈਏ, ਸੇਵਾ ਦੇ ਅਭਿਆਸੀ ਬਣ ਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਦੁਬਾਰਾ ਦੁੱਖ ਨਹੀਂ ਲੱਗਦੇ। ਰਹਾਉ ਦਾ ਵਿਸ਼ਰਾਮ ਦੇ ਕਰਕੇ ਗਰੀਬ ਨਵਾਜ ਬਚਨ ਕਰਦੇ ਨੇ, ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਕਹਿੰਦੇ ਐ ਜੀਵ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਤੈਨੂੰ ਸਾਧ ਸੰਗਤ ਦੀ ਪ੍ਰਾਪਤੀ ਹੋਈ ਹੈ, ਵੱਡੇ ਭਾਗ ਹੈ। ਲੋਕੀ ਤਾਂ ਕਹਿੰਦੇ ਨੇ ਵੀ ਜੀ ਜਿਹੜਾ ਬਹੁਤਾ ਧਨਵਾਨ ਹੋਵੇ ਉਹਦੇ ਵੱਡੇ ਭਾਗ ਆ, ਜਾਂ ਜਿਹਦੇ ਕੋਲੇ ਪੁੱਤਰ ਕਲੱਤਰ ਲక్ష్ਮੀ ਮਾਇਆ ਆ ਜੇ, ਧਨ ਦੌਲਤ ਆ ਜੇ, ਇਹਨਾਂ ਫਲਾਂ ਨਾਲ ਜਿਹੜਾ ਪ੍ਰਫੁੱਲਤ ਹੋਵੇ, ਲੋਕੀ ਕਹਿੰਦੇ ਉਹ ਬੜਾ ਭਾਗਾਂ ਵਾਲਾ। ਪਰ ਗੁਰੂ ਸਾਹਿਬ ਕੀ ਕਹਿੰਦੇ ਨੇ? ਕਹਿੰਦੇ ਹਾਂ, ਇੱਕ ਗੱਲ ਹੈਗੀ ਵੀ ਇਹ ਕੋਈ ਪੁੰਨ ਕਰਮ ਕੀਤੇ ਹੁੰਦੇ ਨੇ ਬੰਦੇ ਦੇ, ਬੰਦੇ ਨੂੰ ਰਾਜ ਭਾਗ ਮਿਲੇ, ਧਨ ਦੌਲਤ ਸ਼ੋਹਰਤ ਮਿਲ ਜਾਵੇ, ਇਹ ਚੰਗੇ ਕਰਮਾਂ ਦਾ ਫਲ ਹੈ। ਪਰ ਇਹਨਾਂ ਕਰਮਾਂ ਕਰਕੇ, ਇਹ ਧਨ ਦੌਲਤ ਮਿਲਣ ਕਰਕੇ ਸਾਧ ਸੰਗਤ ਜੀ, ਕਦੇ ਵੀ ਮਨੁੱਖ ਨੂੰ ਗੁਰਮੁਖ ਪਿਆਰਿਓ ਉਹਦੀ ਜਿਹੜੀ ਮੈਲ ਹੈ ਉਹ ਮੈਲ ਨਹੀਂ ਕੱਟੀ ਜਾਂਦੀ ਉਹਦੇ ਮਨ ਦੀ, ਸਗੋਂ ਹੋਰ ਮੈਲ ਲੱਗ ਜਾਂਦੀ ਇਹਨਾਂ ਨਾਲ। ਪਰ ਵੱਡੇ ਭਾਗ ਉਹਨਾਂ ਦੇ ਜਿਨ੍ਹਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੋ ਗਈ, ਤੇ ਸਾਧ ਸੰਗਤ ਦੀ ਪ੍ਰਾਪਤੀ ਦੇ ਵਿੱਚ ਸਾਧ ਸੰਗਤ ਕਰਦਿਆਂ ਕਰਦਿਆਂ ਮਨ ਦੀ ਜਿਹੜੀ ਖੋਟੀ ਮੱਤ ਆ ਉਹ ਵਿਨਾਸ਼ ਹੋ ਜਾਂਦੀ ਆ। ਆਖੋ ਸਤਨਾਮ। ਬਸ ਇੰਨਾ ਹੀ ਫਰਕ ਹੈ। ਕਰਮ ਉਹਨਾਂ ਦੇ ਵੀ ਚੰਗੇ ਆ ਜਿਨ੍ਹਾਂ ਨੂੰ ਰਾਜ ਭਾਗ, ਧਨ ਦੌਲਤ, ਮਾਇਆ ਆਦਿਕ, ਪੁੱਤਰ ਧੀਆਂ ਦੀ ਪ੍ਰਾਪਤੀ, ਇਹ ਫਲ ਜਿਨ੍ਹਾਂ ਨੂੰ ਪ੍ਰਾਪਤ ਹੋ ਗਏ, ਸ਼ੁਭ ਕਰਮਾਂ ਦੀ ਨਿਸ਼ਾਨੀ ਹੈ। ਪਰ ਗੁਰਮੁਖੋ, ਵੱਡੇ ਭਾਗ ਅਸਲ ਦੇ ਵਿੱਚ ਉਹਨਾਂ ਦੇ ਹੈ ਜਿਨ੍ਹਾਂ ਨੂੰ ਸਾਧ ਸੰਗਤ ਪ੍ਰਾਪਤ, ਉਹਨਾਂ ਦੀ ਦੁਰਮਤ ਖੋਟੀ ਮੱਤ ਵੀ ਕੱਟੀ ਜਾਂਦੀ। ਤੇ ਹੋ ਸਕਦਾ ਹੈ ਜਿਨ੍ਹਾਂ ਕੋਲ ਇਹ ਸਭ ਕੁਝ ਹੈ ਤੇ ਉਹਨਾਂ ਦੇ ਮਨ ਨੂੰ ਹੋਰ ਹੋਰ ਮੈਲ ਲੱਗੀ ਜਾਵੇ। ਹੁਣ ਕਈ ਵਾਰੀ ਸਾਡਾ ਸਵਾਲ ਨਹੀਂ ਹੁੰਦਾ ਵੀ ਫਲਾਨਾ ਬੰਦਾ ਬੜੇ ਪਾਪ ਕਰਦਾ ਹੈ, ਪਰ ਉਹ ਸੁਖੀ ਬੜਾ, ਉਹਨੂੰ ਅੱਜ ਵੀ ਸੁੱਖ ਹੈ। ਨਹੀਂ ਪਿਆਰਿਓ, ਅਸਲ ਦੇ ਵਿੱਚ ਉਹਦੇ ਪਿਛਲੇ ਪੁੰਨ ਨੇ, ਉਹ ਪਿਛਲੇ ਪੁੰਨ ਹਜੇ ਉਹਦਾ ਫਲ ਪਿਆ, ਉਹਨੂੰ ਫਲ ਮਿਲੀ ਜਾਂਦਾ, ਮਿਲੀ ਜਾਂਦਾ। ਜਿਹਦੇ ਉਹਦਾ ਫਲ ਸੰਪੂਰਨ ਹੋ ਗਿਆ, ਉਹਦੇ ਕੀਤੇ ਹੋਏ ਇੱਕ ਕਰਮ ਜਿਹੜੇ ਤੁਸੀਂ ਦੇਖ ਰਹੇ ਹੋ ਨਾ ਪਾਪ, ਤੇ ਉਹਨਾਂ ਦਾ ਸਾਰਾ ਹਿਸਾਬ ਕਿਤਾਬ ਆਉਣ ਵਾਲੇ ਸਮੇਂ ਵਿੱਚ ਉਹਦੇ ਨਾਲ ਹੁੰਦਾ ਇੱਕ ਦਿਨ। ਆਖੋ ਸਤਨਾਮ। ਜਿੱਥੇ ਪੁੰਨ ਦਾ ਫਲ ਮਿਲਦਾ ਤੇ ਪਾਪ ਦਾ ਵੀ ਫਲ ਮਿਲਦਾ। ਪਰ ਅਸੀਂ ਕਾਹਲੀ ਕਰ ਜਾਂਦੇ ਹਾਂ ਥੋੜ੍ਹੀ, ਅਸੀਂ ਕਹਿੰਦੇ ਫਲਾਨਾ ਬੰਦਾ ਵੇਖੋ ਕਿੰਨੀਆਂ ਠੱਗੀਆਂ ਮਾਰਦਾ ਹੈ, ਕਿੰਨਾ ਕੁਛ ਕਰਦਾ ਹੈ, ਨਾਲੇ ਖੁਸ਼ ਰਹਿੰਦਾ, ਨਾਲੇ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ ਹੈ। ਇਸ ਤਰ੍ਹਾਂ ਕਰਕੇ ਅਸੀਂ ਸੋਚਦੇ ਰਹਿੰਦੇ ਹਾਂ। ਪਰ ਗੁਰਮੁਖ ਪਿਆਰਿਓ, ਉਹਦੇ ਪਿਛਲੇ ਕਿਤੇ ਕਰਮਾਂ ਦਾ ਕੋਈ ਪੁੰਨ ਕੀਤਾ, ਉਹ ਅੱਗੇ ਆ ਰਿਹਾ ਹੈ। ਜਿੱਦੇ ਉਹ ਕਰਮ ਦਾ ਫਲ ਸਾਧ ਸੰਗਤ ਜੀ ਸੰਪੰਨ ਹੋ ਗਿਆ ਤੇ ਉਹਦੇ ਉਹਦੇ ਪਾਪਾਂ ਦਾ ਫਲ ਵੀ ਉਹਨੂੰ ਮਿਲਣਾ ਸ਼ੁਰੂ ਹੋ ਜਾਣਾ। ਫਿਰ ਵੀ ਦੇਖਦੇ ਹਾਂ ਨਾ ਆਪਾਂ ਵੀ ਬੰਦਾ ਮੰਜੇ ਤੇ ਪਿਆ ਤੇ ਚੀਕਾਂ ਪਿਆ ਮਾਰਦਾ, ਸਾਧ ਸੰਗਤ ਜੀ ਕਿਤੇ ਸੁੱਖ ਨਹੀਂ, ਕਿਤੇ ਉਹਨੂੰ ਚੈਨ ਨਹੀਂ, ਤੇ ਉਹਦੇ ਪਾਪਾਂ ਦਾ ਫਲ ਵੀ ਇੱਥੇ ਹੀ ਮਿਲਣਾ। ਕਿਉਂਕਿ ਸਤਿਗੁਰਾਂ ਦੀ ਚੱਕੀ ਜਦੋਂ ਪੀਸਦੀ ਹੈ, ਬੜਾ ਬਰੀਕ ਪੀਸਦੀ ਹੈ ਤੇ ਬੜੀ ਹੌਲੀ ਹੌਲੀ ਪੀਸਦੀ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਜੈਸਾ ਬੀਜੈ ਸੋ ਲੁਣੈ ਕਰਮਾ ਸੰਧੜਾ ਖੇਤ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਇਸ ਤਰ੍ਹਾਂ ਜਿਹੋ ਜਿਹਾ ਬੀਜਾਂਗੇ ਬੀਜ ਸਰੀਰ ਰੂਪੀ ਧਰਤੀ ਦੇ ਅੰਦਰ, ਤੇ ਉਹੋ ਜਿਹਾ ਸਾਨੂੰ ਇਹ ਵੱਢਣਾ ਵੀ ਪੈਣਾ। ਮਹਾਰਾਜ ਕਹਿੰਦੇ ਬੜਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਸੋ ਭਾਈ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜਿਨ੍ਹਾਂ ਨੂੰ ਸਾਧ ਸੰਗ ਦੀ ਪ੍ਰਾਪਤੀ ਹੋ ਗਈ ਹੈ ਤੇ ਇੱਥੇ ਆ ਕਰਕੇ ਜਿਹੜੀ ਸਾਡੀ ਖੋਟੀ ਮੱਤ ਆ ਉਹ ਵੀ ਵਿਨਾਸ਼ ਹੋ ਜਾਂਦੀ ਹੈ, ਨਾਸ ਹੋ ਜਾਂਦੀ। ਦੁਰਮਤ, ਦੁਰ ਮਤਲਬ ਭੈੜੀ ਮੱਤ, ਜਿਹੜੀ ਸਾਡੀ ਭੈੜੀ ਮੱਤ ਹੈ, ਮਤਲਬ ਬੁਰਾ ਸੋਚਣਾ, ਬੁਰਾ ਕਰਨਾ, ਬੁਰਾ ਵੇਖਣਾ, ਇਹਨੂੰ ਦੁਰਮਤ ਕਹਿੰਦੇ ਨੇ। ਕਿਉਂਕਿ ਚਾਰ ਤਰ੍ਹਾਂ ਦੀ ਮੱਤ ਹੈ, ਇੱਕ ਮਨਮਤ, ਇੱਕ ਅਨਮਤ, ਇੱਕ ਦੁਰਮਤ ਤੇ ਇੱਕ ਗੁਰਮਤ। ਗੁਰਮਤ ਜਿਹੜੀ ਗੁਰੂ ਦੀ ਮੱਤ, ਅਸਲੀ ਮੱਤ ਇਹ ਹੋਣੀ ਚਾਹੀਦੀ ਹੈ ਹਰ ਇੱਕ ਜੀਵ ਦੀ। ਮਨਮਤ, ਮਨਮਤੀਆ ਕੌਣ ਹੈ? ਜਿਹੜਾ ਆਪਣੇ ਮਨ ਦੇ ਮਗਰ ਲੱਗ ਜਾਂਦਾ, ਉਹਦੇ ਕੋਲ ਵਿਵੇਕ ਬੁੱਧੀ ਹੋਣ ਨਾ ਕਰਕੇ, ਉੱਤਮ ਬੁੱਧੀ ਹੋਣ ਨਾ ਕਰਕੇ, ਉਹ ਜਿਵੇਂ ਜਿਵੇਂ ਉਹਦਾ ਮਨ ਕਹੀ ਜਾਂਦਾ ਉਵੇਂ ਉਵੇਂ ਕਰੀ ਜਾਂਦਾ। ਮੇਰਾ ਨਹੀਂ ਮਨ ਕਰਦਾ ਸਿਮਰਨ ਸੇਵਾ ਨੂੰ, ਅੰਮ੍ਰਿਤ ਵੇਲੇ ਉੱਠਣ ਨੂੰ। ਕਹਿੰਦੇ ਜਿਵੇਂ ਜਿਵੇਂ ਉਹਦਾ ਮਨ ਕਰੀ ਜਾਂਦਾ ਬਸ ਉਹਨੂੰ ਮਨਮਤੀਆ ਕਹਿੰਦੇ ਨੇ, ਜਿਹੜਾ ਬੰਦਾ ਮਨ ਦੇ ਮਗਰ ਲੱਗਿਆ ਰਹਿੰਦਾ। ਮਨ ਕਦੇ ਚੰਗਾ ਚਾਹੁੰਦਾ? ਮਨ ਹਮੇਸ਼ਾ ਆਲਸੀ ਹੈ। ਸਾਧ ਸੰਗਤ ਜੀ, ਆਲਸ ਦੇ ਵਿੱਚ ਫਿਰ ਬੜੇ ਵਿਸ਼ੇ ਵਿਕਾਰ ਵੀ ਛੁਪੇ ਹੁੰਦੇ ਨੇ। ਇਸ ਤਰ੍ਹਾਂ ਕਰਕੇ ਗਰੀਬ ਨਵਾਜ ਮਹਾਰਾਜ ਕਹਿੰਦੇ ਭਾਈ ਜਿਹੜਾ ਮਨ ਦੇ ਮਗਰ ਲੱਗਣ ਵਾਲਾ ਉਹਨੂੰ ਮਨਮਤੀਆ ਕਿਹਾ ਹੈ। ਮਨਮਤ। ਇੱਕ ਹੁੰਦਾ ਅਣਮਤੀਆ, ਅਨਮਤ ਦੂਜੇ ਤਰ੍ਹਾਂ ਦੀ ਮੱਤ। ਅੰਨ ਹੁੰਦਾ ਹੋਰ, ਅੰਨ ਦਾ ਅਰਥ ਹੋਰ, ਮੱਤ। ਕਹਿੰਦੇ ਜਿਹੜਾ ਹੋਰ ਦੀ ਮੱਤ ਮਗਰ ਲੱਗਿਆ ਰਹੇ, ਜਿਵੇਂ ਕਿਸੇ ਨੇ ਕਹਿ ਦਿੱਤਾ ਬਈ ਤੇਰਾ ਗੁਰਦੁਆਰੇ ਭਲਾ ਨਹੀਂ ਹੁੰਦਾ, ਚੱਲ ਤੈਨੂੰ ਕਿਸੇ ਬਾਬੇ ਪੀਰ ਦੇ ਹੋਰ ਲੈ ਚੱਲਾਂ, ਚੱਲ ਫਲਾਨੇ ਥਾਂ ਤੇ ਆਹ ਕਰਮ ਕਰ ਲੈ, ਇੰਨੇ ਦਿਨ ਲੱਸੀ ਪਾ ਦੇ, ਇੰਨੇ ਦਿਨ ਆਹ ਕਰ ਦੇ, ਕਹਿੰਦੇ ਚੱਲ ਤੈਨੂੰ ਹੋਰ ਕਿਤੇ। ਕਹਿੰਦੇ ਉਹਨੇ ਸੋਚਣਾ ਹੀ ਨਹੀਂ, ਫੈਸਲਾ ਹੀ ਨਹੀਂ ਦੇਣਾ ਆਪਣਾ ਤਾਂ। ਅੰਨ ਹੋਰ ਦੇ ਮਗਰ ਲੱਗ ਜਾਣਾ, ਜਿਹਨੇ ਲਾਈ ਗੱਲੀ ਉਹਦੇ ਮਗਰ ਉੱਠ ਚੱਲੀ, ਇਦਾਂ ਕਹਿੰਦੇ ਆ। ਤੇ ਸਾਧ ਸੰਗਤ ਜੀ ਕਹਿੰਦੇ ਜਿਹਨੇ ਜਿੱਧਰ ਕਹਿ ਦਿੱਤਾ ਉੱਧਰ ਹੀ ਤੁਰ ਪੈਣਾ, ਉਹਦਾ ਕੋਈ ਦੀਨ ਧਰਮ ਨਹੀਂ, ਉਹਨੂੰ ਅਨਮਤੀਆ ਕਹਿੰਦੇ ਨੇ। ਅੰਨ ਹੋਰ ਦੀ ਮੱਤ ਦੇ ਨਾਲ ਜੁੜੇ ਰਹਿਣਾ ਵਾ, ਆਪਣਾ ਕੋਈ ਫੈਸਲਾ ਹੀ ਨਾ ਦੇਣਾ, ਆਪਣਾ ਵਿਚਾਰ ਹੀ ਨਹੀਂ ਕੋਈ ਹੈ, ਉਹਨੂੰ ਕਹਿੰਦੇ ਅਨਮਤੀਆ। ਇੱਕ ਹੁੰਦੀ ਹੈ ਦੁਰਮਤ, ਖੋਟੀ ਮੱਤ, ਬੁਰਾ ਸੋਚਣਾ, ਮਤਲਬ ਤੁਹਾਨੂੰ ਦੱਸ ਹੀ ਚੁੱਕੇ ਹਾਂ, ਬੁਰਾ ਕਰਨਾ, ਬੁਰਾ ਸੋਚਣਾ। ਜਿਵੇਂ ਇੱਕ ਨਗਰ ਦੇ ਵਿੱਚ ਕੋਈ ਸਾਧੂ ਸੰਤ ਮਹਾਂਪੁਰਸ਼ ਆਏ ਤੇ ਉਹਨਾਂ ਆ ਕੇ ਇੱਕ ਥਾਂ ਤੇ ਪਿੰਡ ਤੋਂ ਬਾਹਰਲੇ ਬੰਨੇ ਨਾ ਡੇਰਾ ਕਰ ਲਿਆ, ਉੱਥੇ ਆ ਕੇ ਬੈਠ ਗਏ। ਜਦੋਂ ਵੇਖਦੇ ਨੂੰ ਸਾਧੂ ਸੰਤ ਨੂੰ ਵੇਖ ਕੇ ਸੰਗਤ ਵੀ ਆਉਣ ਲੱਗ ਗਈ। ਮਹਾਂਪੁਰਸ਼ਾਂ ਨੇ ਸੋਚਿਆ ਵੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋਣਾ ਚਾਹੀਦਾ, ਜਦੋਂ ਕੋਈ ਆਉਂਦਾ ਤੇ ਉਹਨੂੰ ਭੁੱਖਾ ਨਾ ਮੋੜੀਏ। ਉਹਨਾਂ ਕਿਹਾ ਐਡਾ ਵੱਡਾ ਨਗਰ ਵੱਸਦਾ ਤੇ ਨਗਰ ਚੋਂ ਜਾ ਕੇ ਪ੍ਰਸ਼ਾਦਾ ਗਰਾਹ ਕੇ ਲਿਆਇਆ ਕਰੀਏ। ਤੇ ਸਾਧ ਸੰਗਤ ਜੀ ਉਹ ਪ੍ਰਸ਼ਾਦਾ ਦੁੱਧ ਲੈਣ ਵਾਸਤੇ ਨਗਰ ਵਿੱਚ ਚਲੇ ਜਾਂਦੇ।
ਤੇ ਸਾਧ ਸੰਗਤ ਜੀ ਪ੍ਰਸ਼ਾਦਾ ਗ੍ਰਹਿਣ ਵਾਸਤੇ ਚਲੇ ਗਏ ਤੇ ਉਹਨਾਂ ਦਾ ਇੱਕ ਨਾਅਰਾ ਹੁੰਦਾ ਸੀ, ਉਹਨਾਂ ਜਦੋਂ ਘਰ ਵਿੱਚ ਜਾਣਾ ਤੇ ਕਹਿਣਾ, ਭਾਈ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਇਹ ਕਹਿ ਦੇਣਾ। ਇਹ ਮਹਾਂਪੁਰਸ਼ਾਂ ਦਾ ਨਾਅਰਾ ਸੀ। ਤਾਂ ਅੱਗੋਂ ਜਿਹੜੇ ਪਿਆਰ ਵਾਲੀ ਸੰਗਤ, ਉਹਨਾਂ ਨੇ ਸਾਧ ਸੰਗਤ ਜੀ ਛੇਤੀ ਛੇਤੀ ਮਹਾਂਪੁਰਸ਼ਾਂ ਨੂੰ ਖੁਸ਼ ਹੋ ਕੇ ਤੇ ਡਾਲੀ ਪਾਉਣੀ, ਪ੍ਰਸ਼ਾਦਾ ਪਾਉਣਾ। ਇੱਕ ਬੀਬੀ ਸਾਧ ਸੰਗਤ ਜੀ ਬੜੀ ਅੱਕੀ ਹੋਈ ਸੀ, ਜਿਹਦੇ ਘਰ ਵਿੱਚੋਂ ਮਹਾਂਪੁਰਸ਼ ਗਏ। ਉਹਨੂੰ ਜਾ ਕੇ ਕਿਹਾ, ਭਾਈ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਤੇ ਲਿਆਓ ਮਾਤਾ ਪ੍ਰਸ਼ਾਦਾ ਤੇ ਦੁੱਧ ਗੁਰੂ ਕੇ ਲੰਗਰਾਂ ਦੇ ਵਿੱਚ ਪਾਓ। ਉਹ ਕਹਿਣ ਲੱਗੀ ਵੀ ਬਾਬਾ ਸਾਡੇ ਨਾ ਦੁੱਧ ਆ ਨਾ ਪ੍ਰਸ਼ਾਦਾ, ਜਾ ਚਲਿਆ ਜਾ। ਚਲੋ ਮਹਾਂਪੁਰਸ਼ ਵਾਪਸ ਆ ਗਏ, ਕਹਿੰਦੇ ਭਾਈ ਭਲਾ ਹੋਵੇ। ਦੂਜੇ ਦਿਨ ਫੇਰ।
ਉਹ ਵੀ ਨੱਸ ਕੇ ਆ ਗਈ। ਉਹਨੇ ਵੀ ਮਹਾਂਪੁਰਸ਼ਾਂ ਦੇ ਡੇਰੇ ਆ ਕੇ ਵੇਖਿਆ, ਇਹ ਤਾਂ ਮੇਰੇ ਪੁੱਤਰ ਹੀ ਹਨ। ਵੈਦ ਨੇ ਦੱਸਿਆ, ਹਕੀਮ ਨੇ ਦੱਸਿਆ ਵੀ ਇਹ ਜਿਹੜਾ ਖਾਣਾ ਸੀ ਕੋਈ ਜ਼ਹਿਰ ਵਾਲਾ ਖਾ ਗਏ ਨੇ, ਇਸ ਕਰਕੇ ਇਹਨਾਂ ਦਾ ਬਚਣਾ ਹੁਣ ਮੁਸ਼ਕਲ ਹੈ। ਤੋ ਸਾਧ ਸੰਗਤ ਜੀ, ਉਹ ਥਾਂ ਤੇ ਹੀ ਦੋਵੇਂ ਪੁੱਤਰਾਂ ਦੀ ਮੌਤ ਹੋ ਗਈ, ਮਰ ਗਏ। ਸੋ ਇਸ ਤਰ੍ਹਾਂ ਕਰਕੇ ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜਿਹੜਾ ਕਿਸੇ ਦਾ ਬੁਰਾ ਸੋਚਦਾ ਉਹਦਾ ਪਹਿਲੋਂ ਬੁਰਾ ਹੋ ਜਾਂਦਾ। ਫੇਰ ਉਸ ਬੀਬੀ ਨੇ ਧਾਹਾਂ ਮਾਰ ਮਾਰ ਕੇ ਗੱਲ ਕਹੀ ਵੀ ਮਹਾਂਪੁਰਸ਼ੋ ਕਿਰਪਾ ਕਰੋ, ਮੇਰੇ ਬੱਚਿਆਂ ਦਾ ਬਚਾਅ ਹੁੰਦਾ ਤਾਂ ਇਹਨਾਂ ਨੂੰ ਬਚਾ ਲਓ। ਫਿਰ ਸਾਰੀ ਗੱਲ ਉਹਨੇ ਸੰਗਤ 'ਚ ਖੁਦ ਦੱਸੀ, ਕਹਿੰਦੀ ਮੈਥੋਂ ਇਹ ਬੜੀ ਵੱਡੀ ਗਲਤੀ ਹੋ ਗਈ, ਪਰ ਗਲਤੀ ਮੇਰੇ ਤੇ ਹੀ ਪੈ ਗਈ, ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੇ ਨਾਲ ਹੀ ਇਦਾਂ ਹੋ ਜਾਣਾ, ਮੈਨੂੰ ਇੰਨਾ ਨਹੀਂ ਸੀ ਪਤਾ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਜਿਹੜਾ ਕਿਸੇ ਦਾ ਬੁਰਾ ਚਿਤਵਦਾ ਹੈ ਉਹਦਾ ਖੁਦ ਦਾ ਬੁਰਾ ਪਹਿਲੋਂ ਹੋ ਜਾਂਦਾ। ਆਖੋ ਸਤਨਾਮ। ਸੋ ਇਹਨੂੰ ਕਹਿੰਦੇ ਆ ਦੁਰਮਤ, ਖੋਟੀ ਮੱਤ, ਭੈੜੀ ਮੱਤ, ਬੁਰਾ ਸੋਚਣਾ ਔਰ ਬੁਰਾ ਹੀ ਕਰਨਾ ਤੇ ਬੁਰਾ ਵੇਖਣਾ। ਜਿਹੜਾ ਇਦਾਂ ਦਾ ਕਰਮ ਕਰਦਾ ਉਹਦਾ ਆਪਣਾ ਹੀ ਬੁਰਾ ਹੋ ਜਾਂਦਾ ਪਹਿਲਾਂ ਹੀ। ਸੋ ਦੁਰਮਤ ਜਿਹੜੀ ਹੈ ਖੋਈ, ਇਹ ਭਾਈ ਵਿਨਾਸ਼ ਹੋ ਜਾਂਦੀ ਹੈ ਗੁਰੂ ਦੀ ਸੰਗਤ ਕਰਕੇ। ਕਿਉਂ? ਜਦੋਂ ਐਸੇ ਅਸੀਂ ਇਤਿਹਾਸ ਦੇ ਪ੍ਰਮਾਣ ਸੁਣਦੇ ਹਾਂ, ਬਚਨ ਸੁਣਦੇ ਹਾਂ, ਐਟੋਮੈਟਿਕ ਹੀ ਆਪਾਂ ਡਰਦੇ ਹਾਂ ਵੀ ਨਾ ਭਾਈ ਬੁਰਾ ਨਹੀਂ ਕਰਨਾ, ਜੇ ਕਿਸੇ ਦਾ ਬੁਰਾ ਕਰਿਆ ਪਹਿਲੋਂ ਆਪਣਾ ਬੁਰਾ ਹੋ ਜਾਣਾ।
ਸੋ ਕਦੇ ਵੀ ਕਿਸੇ ਦਾ ਬੁਰਾ ਨਾ ਚਿਤਵੀਏ। ਸਾਧ ਸੰਗਤ ਜੀ, ਖੋਟੀ ਮੱਤ ਜਿਹੜੀ ਵਿਨਾਸ਼ ਹੁੰਦੀ ਹੈ, ਬੁਰਾਈਆਂ ਜਿਹੜੀਆਂ ਵਿਨਾਸ਼ ਹੁੰਦੀਆਂ ਨੇ, ਉਹ ਗੁਰੂ ਕੀ ਸੰਗਤ ਦੇ ਵਿੱਚ ਹੁੰਦੀ। ਨਹੀਂ ਤੇ ਕੀ ਹੁੰਦਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਮਨ ਇਹੋ ਜਿਹਾ ਸ਼ੈਤਾਨ ਹੈ, ਜਦੋਂ ਬੁਰਾ ਕਰਮ ਕਰਨਾ ਹੈ ਤੇ ਇਹ ਸ਼ੇਰ ਬਣ ਜਾਂਦਾ ਹੈ, ਤੇ ਜਦੋਂ ਸਾਧ ਸੰਗਤ ਜੀ ਨਾਮ ਜਪਣਾ ਹੁੰਦਾ ਹੈ ਤੇ ਉਦੋਂ ਭਿੱਜੀ ਬਿੱਲੀ ਦੇ ਵਾਂਗ ਲੁਕਦਾ ਫਿਰਦਾ ਰਹਿੰਦਾ। ਆਖੋ ਸਤਨਾਮ। ਉਦੋਂ ਨੀਂਦ ਆਉਂਦੀ ਹੈ। ਇਸ ਕਰਕੇ ਇਹ ਖੋਟੀ ਮੱਤ ਜਿਹੜੀ ਹੈ ਸਤ ਸੰਗਤ ਦੇ ਵਿੱਚ ਆ ਕੇ ਕੱਟੀ ਜਾਣੀ ਹੈ। ਚਾਰ ਤਰ੍ਹਾਂ ਦੀ ਮੱਤ ਹੈ। ਇੱਕ ਹੈਗੀ ਗੁਰਮਤ। ਇਹ ਮੱਤ ਸਾਨੂੰ ਗੁਰੂ ਦੇ ਕੋਲੋਂ ਮਿਲਣੀ ਹੈ। ਸਾਧ ਸੰਗਤ ਜੀ, ਗੁਰਮਤ ਦੀ ਜਿਹੜੀ ਸੋਝੀ ਹੈ ਗੁਰੂ ਕੋਲੋਂ ਮਿਲਣੀ ਹੈ। ਸੋ ਗੁਰੂ ਵਾਲੇ ਬਣੀਏ, ਅੰਮ੍ਰਿਤ ਧਾਰੀ ਹੋਈਏ। ਇਹ ਗੁਰੂ ਦੇ ਕੋਲੋਂ ਗੁਰਮਤ ਦੀ ਮੱਤ ਮਿਲਣੀ, ਸੋਝੀ ਮਿਲਣੀ। ਸੋ ਅੰਤਰਲੀ ਤੁਕ ਵਿੱਚ ਕਹਿ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਸ਼ਬਦ ਦੀ ਸਮਾਪਤੀ ਕਰਦੇ ਨੇ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਮਹਾਰਾਜ ਕਹਿੰਦੇ ਉਹਨਾਂ ਦੀ ਧੂੜੀ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਲੋਚਦੇ ਆ। ਕਿੰਨਾਂ ਦੀ ਧੂੜੀ ਨੂੰ? ਜਿਨ ਹਰ ਨਾਮ ਹਿਰਦੈ ਪਰੋਈ, ਜਿਨ੍ਹਾਂ ਨੇ ਭਾਈ ਵਾਹਿਗੁਰੂ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਪਰੋਇਆ। ਕਿਵੇਂ? ਜਿਵੇਂ ਕਹਿੰਦੇ ਇੱਕ ਸੂਤ ਦੇ ਵਿੱਚ, ਇੱਕ ਧਾਗੇ ਦੇ ਵਿੱਚ ਮਣਕੇ ਪਰੋਏ ਹੁੰਦੇ ਆ, ਮਾਲਾ ਬਣ ਜਾਂਦੀ ਨਾ। ਇਸ ਤਰ੍ਹਾਂ ਜਿਵੇਂ ਸਵਾਸ ਸਵਾਸ ਦੇ ਵਿੱਚ ਆਪਣੇ ਸਵਾਸ ਰੂਪੀ ਸਾਧ ਸੰਗਤ ਜੀ ਧਾਗੇ ਸੂਤ ਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਜਿਨ੍ਹਾਂ ਪਰੋਇਆ, ਗੁਰੂ ਸਾਹਿਬ ਕਹਿੰਦੇ ਅਸੀਂ ਉਹਨਾਂ ਦੇ ਦਾਸ ਬਣ ਕੇ ਉਹਨਾਂ ਦੀ ਧੂੜੀ ਨੂੰ ਲੋਚਦੇ ਹਾਂ। ਆਖੋ ਸਤਨਾਮ। ਨਾਮ ਜਪਣ ਵਾਲਿਆਂ ਦਾ ਕਿੱਡਾ ਉੱਚਾ ਦਰਜਾ ਹੈ ਜਿਹੜੇ ਨਾਮ ਜਪਦੇ। ਵੇਖੋ, ਅਸੀਂ ਗੁਰੂ ਦੀ ਧੂਰੀ ਨੂੰ ਲੋਚਦੇ ਹਾਂ, ਪਰ ਗੁਰੂ ਸਾਡੀ ਧੂਰੀ ਨੂੰ ਲੋਚੇ ਤੇ ਕਿੱਡੀ ਵੱਡੀ ਗੱਲ ਹੈ। ਇਹਦੇ ਲਈ ਸਾਡੀ ਸ਼ਖਸੀਅਤ ਕਿੱਡੀ ਪਵਿੱਤਰ ਤੇ ਉੱਜਲ ਹੋਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਕਰਕੇ ਆਪਣੀ ਸ਼ਖਸੀਅਤ ਨੂੰ ਉੱਜਲ ਤੇ ਪਵਿੱਤਰ ਬਣਾਈਏ, ਉੱਚੀ ਸੋਚ ਦੇ ਮਾਲਕ ਬਣੀਏ, ਗੁਰਮਤਿ ਦੇ ਧਾਰਨੀ ਹੋਈਏ ਤੇ ਗੁਰੂ ਦਾ ਸਵਾਸ ਸਵਾਸ ਨਾਮ ਜਪੀਏ, ਗੁਰੂ ਤੇ ਅਕੀਦਾ ਭਰੋਸਾ ਵਿਸ਼ਵਾਸ ਰੱਖੀਏ। ਉਹਨਾਂ ਦੀ ਧੂੜੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਦਾਸ ਬਣ ਕੇ ਲੋਚਦੇ ਆ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਸੋ ਸਾਧ ਸੰਗਤ ਜੀ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਹਿਰਦੇ ਵਿੱਚ ਪਰੋ ਕੇ ਰੱਖਿਆ, ਉਹਨਾਂ ਦਾ ਦਰਜਾ ਇੰਨਾ ਉੱਚਾ ਹੈ। ਗੁਰੂ ਸਾਹਿਬ ਦਇਆ ਕਰਨ, ਕਿਰਪਾਲਤਾ ਕਰਨ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ।
ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ। ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।